ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗਰੀਨ ਕਰਨ ਮਜੀਠੀਆ ਕਿਹਾ ਕਿ ਮਾਰਦਾ ਸਾਰੇ ਤੇ ਮਜੀਠੀਏ ਨੇ ਕਹੀਦਾ ਆਪ ਦਾ ਇਲਾਜ ਕਰਾਉਣਾ ਤੇ ਜੇ ਨਹੀਂ ਪਹੇਗੇ ਤੇ ਕੋਈ ਚੈੱਕ ਕੱਟ ਕੇ ਦੇ ਦੇਵਾਂਗੇ ਅਵੇ ਤੇ ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਦੇ ਉਲਟੇ ੜੇ ਬਿਆਨ ਦਿੰਦਾ ਹੈ 2027 ਦੀ ਭਾਈ ਸਾਹ ਦੀ ਵੱਡੇ ਪੱਤਰ ਤੇ ਸਰਕਾਰ ਬਣਾਵਾਂਗੇ ਤੇ ਮਾਰ ਗੂਮ ਤਰੇ ਕਿਰਪਾ ਬਾਬਾ ਜੀ ਕੀ ਕਹਿਣਾ ਚਾਹੁੰਦੇ ਬਾਬਾ ਜੀ ਮੈਡੀਕਲ ਕਰ ਕਾ ਪਪਾ ਜੀ ਮੈਰੀ ਗੱਲ ਠੀਕ ਮੈਰੀ ਗੱਲ ਕੀ ਕੀ ਕਹਿਣਾ ਚਾਹੁੰਗੇ ਅਫਸਰ ਅੰਗੜ ਹੜਤਾਲ ਵੀ ਕੀਤੀ ਗਈ ਸੀ ਤੁਹਾਡੇ ਵੱਲੋਂ ਬਾ ਠੀਕ ਹੈ ਜੀ ਸਾਰਾ ਕੋ ਚੜਦੀ ਕਲਾ ਹੈ ਚੜਦੀ ਕਲਾ ਨਹੀਂ ਤੁਹਾਡੇ ਵੱਲੋਂ ਭੁਖ ਹੜਤਾਲ ਵੀ ਕੀਤੀ ਗਈ ਬਾ ਉਹ ਸਾਰਾ ਕੋ ਠੀਕ ਹੋ ਗਿਆ ਚੜਦੀ ਕਲਾ ਗੁਰੂ ਘਰ ਦੀ ਜੀ ਮੈਸੇਜ ਕੀ ਤੇਰਾ ਜਾਣੇ ਹੋ ਬਸ ਇੱਕ ਕੌਮ ਨੂੰ ਇਹ ਮੈਸੇਜ ਇਹ ਕਿ ਨੌਜਵਾਨਾਂ ਦੇ ਨਸ਼ੇ ਛੱਡਣਾ ਤੇ ਗੁਰੂ ਦੇ ਲਾੜ ਲੱਗਣ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗਰੇਅ ਕਰਨ ਵਿੱਚ ਕੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ ਭਾਈ ਸਾਡੀ ਕਿਰਦਾਰ ਖੁਸ਼ੀ ਕਰਦਾ ਤੇ ਮਜੀਠੀਏ ਨੂੰ ਚਾਹੀਦਾ ਆਪਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈ ਹੈਗੇ ਤੇ ਕੋਈ ਚੈੱਕ ਕੱਟ ਕੇ ਦੇ ਦੇਵਾਂਗੇ ਇਲਾਜ ਕਰਾਵੇ ਆਪਦਾ ਧੰਨਵਾਦ ਆ ਬੰਦਾ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਅਗਰੀਡ ਕਰਨ ਮਜੀਠੀਆ ਕਿ ਆਪਦਾ ਸਾਰੇ ਤੇ ਮਜੀਠੀਏ ਨੇ ਕਹੀਦਾ ਆਪਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈ ਹੈਗੇ ਤੇ ਕੋਈ ਚੈੱਕ ਕੱਟ ਕੇ ਦੇ ਦੇਵਾਂਗੇ ਵੇ ਤੇ ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਦੇ ਉਲਟੇ ਡੇ ਬਿਆਨ ਦਿੰਦਾ 2027 ਦੀ ਭਾਈ ਸਾਹਿਬ ਦੀ ਵੱਡੇ ਪੱਤਰ ਤੇ ਸਰਕਾਰ ਬਣਾਵਾਂਗੇ ਤੇ ਮਾਰ ਗੂ ਨੂੰ ਤਰੇ ਕਿਰਪਾ ਬਾਬਾ ਜੀ ਕੀ ਕਹਿਣਾ ਚਾਹੁੰਗੇ ਬਾਬਾ ਜੀ ਮੈਡੀਕਲ ਮੈਂ ਬਾਬਾ ਜੀ ਮੈਡੀਕਲ ਠੀਕ ਮੈਡੀਕਲ ਕੀ ਕੀ ਕਹਿਣਾ ਚਾਹੁੰਗੇ ਅੰਗੜ ਤਾਲਾ ਜੀ ਕਿੰਨੀ ਗਈ ਸੀ ਦੋ ਡੇ ਵੱਲੋਂ ਬਸ ਠੀਕ ਹੈ ਜੀ ਸਾਰਾ ਕੁਝ ਚੜਦੀ ਕਲਾ ਚੜਦੀ ਕਲਾ ਨਹੀਂ ਤੁਹਾਡੇ ਵੱਲੋਂ ਭੁਖੜ ਹੜਤਾਲ ਵੀ ਕੀਤੀ ਗਈ। ਬਾ ਉਹ ਸਾਰਾ ਕੁਝ ਠੀਕ ਹੋ ਗਿਆ। ਚੜਦੀ ਕਲਾ ਗੁਰੂ ਘਰ ਦੀ। ਜੀ ਮੈਸੇਜ ਕੀ ਤੇਰਾ ਜਾਣੇ ਹੋ। ਬਸ ਇੱਕ ਕੌਮ ਨੂੰ ਇਹ ਮੈਸੇਜ ਇਹ ਕਿ ਨੌਜਵਾਨਾਂ ਨੇ ਨਸ਼ੇ ਛੱਡਣਾ ਤੇ ਗੁਰੂ ਦੇ ਲਾੜ ਲੱਗਣ। ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗਰੇਜ ਕਰਨ। ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ ਭਾਈ ਸਾਦੀ ਕਿਰਦਾਰਕੁਸ਼ੀ ਕਰਦਾ। ਤੇ ਮਜੀਠੀਏ ਨੂੰ ਚਾਹੀਦਾ ਆਪ ਦਾ ਇਲਾਜ ਕਰਾਉਣਾ। ਤੇ ਜੇ ਨਹੀਂ ਪੈਸੇ ਹੈਗੇ ਤੇ ਕੋਈ ਚੈੱਕ ਕੱਟ ਕੇ ਦੇ ਦੇਵਾਂਗੇ। ਇਲਾਜ ਕਰਾਵੇ ਆਪ ਦਾ। ਧੰਨਵਾਦ ਆ ਬੰਦੇ। ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗਰੇਜ ਕਰਨ ਮੈਂ ਕਿਹਾ ਕਿ ਮਾਰਦਾ ਸਾਰੇ ਤੇ ਮਜੀਠੀਏ ਨੂੰ ਕਈ ਰਾਤ ਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈ ਹੈਗੇ ਤੇ ਕੋਈ ਚੈੱਕ ਕੱਟ ਕੇ ਦੇ ਦਿਆਂਗੇ ਅਵੇ ਤੇ ਭਾਈ ਸਾਹਿਬ ਨੂੰ ਗਲਤ ਤੋਂ ਮੰਨ ਲੋ ਭਾਈ ਸਾਹਿਬ ਦੇ ਉਲਟੇ ਡੇ ਬਿਆਨ ਦਿੰਦਾ 2027 ਭਾਈ ਸਾਹਿਬ ਦੀ ਵੱਡੇ ਪੱਤਰ ਤੇ ਸਰਕਾਰ ਬਣਾਵਾਂਗੇ ਤੇ ਮਾਰੇ ਗੁਮਤਰੇ ਕਿਰਪਾ ਬਾਬਾ ਜੀ ਕੀ ਕਹਿਣਾ ਚਾਹੁੰਗੇ ਬਾਪਾ ਮੈਂ ਮੈਡੀਕਲ ਕਰ ਮੈਂ ਪਾਪਾ ਜੀ ਮੈਡੀਕਲ ਠੀਕ ਮੈਡੀਕਲ ਕੀ ਕੀ ਕਹਿਣਾ ਚਾਹੁੰਗਾ ਅੰਮੜ ਹੜਤਾਲ ਵੀ ਕੀਤੀ ਗਈ ਸੀ ਤੁਹਾਡੇ ਵੱਲੋਂ ਬਸ ਠੀਕ ਹੈ ਜੀ ਸਾਰਾ ਕੋ ਚੜਦੀ ਕਲਾ ਚੜਦੀ ਕਲਾ ਨਹੀਂ ਤੁਹਾਡੇ ਵੱਲੋਂ ਭੁਖੜ ਹੜਤਾਲ ਵੀ ਕੀਤੀ ਗਈ ਬਾ ਉਹ ਸਾਰਾ ਕੋ ਠੀਕ ਹੋ ਗਿਆ ਚੜਦੀ ਕਲਾ ਗੁਰੂ ਘਰ ਦੀ ਜੀ ਮੈਸੇਜ ਕੀ ਤੇਰਾ ਜਾਣੇ ਹੋ ਬਸ ਇੱਕ ਕੌਮ ਨੂੰ ਇਹ ਮੈਸੇਜ ਇਹ ਹੈ ਕਿ ਨੌਜਵਾਨਾਂ ਦੇ ਨਖੇ ਛੱਡਣਾ ਤੇ ਗੁਰੂ ਦੇ ਲਾੜ ਲੱਗਣ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗਰੇਰ ਕਰਨ ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ ਭਾਈ ਸਾਦੀ ਕਿਰਦਾਰ ਖੁਸ਼ੀ ਕਰਦਾ ਤੇ ਮਜੀਠੀਏ ਨੂੰ ਚਾਹੀਦਾ ਆਪ ਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈ ਹੈਗੇ ਤੇ ਕੋਈ ਚੈੱਕ ਕੱਟ ਕੇ ਦੇ ਦੇਵਾਂਗੇ ਲਾਜ ਕਰਾਵੇ ਆਪਦਾ ਧੰਨਵਾਦ ਆ ਬੰਦੇ